ਮੋਦੀ ਵੇਟ ਕਰ ਰਿਹਾ ਸੀ ਚੋਣਾਂ ਦੀ, ਕੇਜਰੀਵਾਲ ਨੂੰ ਰੋਕਣ ਦੀ ਵੇਟ ਕਰ ਰਿਹਾ ਸੀ ਕਿ ਕੇਜਰੀਵਾਲ ਸਾਹਿਬ ਦੂਸਰੇ ਸਟੇਟਾਂ 'ਚ ਜਾ ਕੇ ਪ੍ਰਚਾਰ ਨਾ ਕਰ ਸਕਣ। ਉਹਨੇ ਜਾਣ ਬੁੱਝ ਕੇ ਦਿਨ ਲਿਆਂਦੇ ਨੇ, ਜਾਣ ਬੁੱਝ ਕੇ ਇੱਥੇ ਲਿਆ ਕੇ ਖੜਾ ਕਰਤਾ ਇਹ ਦਿਨ।
ਇੱਕ ਵੱਡੀ ਮਹਾ ਰੈਲੀ ਕਰ ਰਹੀ ਆ ਆਮ ਆਦਮੀ ਪਾਰਟੀ, ਜੋ 31 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਹੋਣੀ ਹੈ। ਸੋ ਵੱਡਾ ਇਕੱਠ ਹੋਣਾ।
ਮੈਂ ਇਕੱਠ ਦੀ ਤਾਂ ਗੱਲ ਤੁਹਾਨੂੰ ਇਹ ਕਹਿਣਾ ਵੀ ਨਰਿੰਦਰ ਮੋਦੀ ਹੁਣ ਤਕੜਾ ਹੋ ਜੇ ਸਾਂਭਣ ਦੇ ਲਈ ਦਿੱਲੀ ਐਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ।
ਕੀ ਲੱਗਦਾ ਵੱਡਾ ਇਕੱਠ ਹੋਣ ਵਾਲਾ, ਕਿਉਂਕਿ ਇੰਡੀਆ ਗਰੁੱਪ ਆ ਜਿਹੜਾ ਉਹ ਵੀ ਪਹੁੰਚ ਰਿਹਾ, ਰਾਹੁਲ ਗਾਂਧੀ ਪਹੁੰਚ ਰਹੇ ਨੇ, ਅਖਿਲੇਸ਼ ਯਾਦਵ ਪਹੁੰਚ ਰਹੇ ਨੇ, ਕਿ ਵੱਡਾ ਇਕੱਠ ਹੋਣਾ ਉੱਥੇ?
ਦੇਖੋ, ਤੁਸੀਂ ਇਹਨੂੰ ਕੇਜਰੀਵਾਲ ਦੀ ਰੈਲੀ ਨਾ ਕਹੋ, ਇਹਨੂੰ ਮੋਦੀ ਦਾ ਭੋਗ ਕਹੋ।
ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸੜਕ ਰੋਕਣ ਦੀ ਕੋਸ਼ਿਸ਼ ਕੀਤੀ ਸੀ ਤਾਂ ਪੁਲਿਸ ਨੇ ਉਹਨਾਂ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਸਾਈਡ ਤੇ ਕੀਤਾ। ਜੇ ਕੋਈ ਐਵੇਂ ਦਾ ਹੁੰਦਾ ਸਿਸਟਮ, ਕੋਸ਼ਿਸ਼ ਕਰਦੀ ਆ ਪੁਲਿਸ ਕਿ ਨਹੀਂ ਰੈਲੀ ਹੋਣ ਦਿੱਤੀ ਜਾਵੇਗੀ, ਜਾਂ ਕਿਵੇਂ ਦਾ ਰਹਿਣ ਵਾਲਾ?
ਹੁਣ ਤਾਂ 10-12 ਸਾਲ ਹੋ ਗਏ ਸੰਘਰਸ਼ 'ਚ ਲੱਗਿਆਂ ਨੂੰ, ਇਹਨਾਂ ਰੁਕਾਵਟਾਂ ਦਾ ਜ਼ਰੂਰ ਪਤਾ ਹੈ। ਇਸੇ ਕਰਕੇ ਅਸੀਂ ਇੱਕ ਦਿਨ ਪਹਿਲਾਂ ਕੂਚ ਕਰ ਰਹੇ ਹਾਂ, ਨਹੀਂ ਤਾਂ ਇੱਥੋਂ ਦਿੱਲੀ 5-6 ਘੰਟਿਆਂ ਦੀ ਮਾਰ ਹੈ। ਸਵੇਰੇ ਵੀ ਚੱਲਦੇ 4 ਵਜੇ ਦਾ 9-10 ਵਜੇ ਨੂੰ ਪਹੁੰਚ ਜਾਂਦੇ। ਵੀ ਇੱਥੋਂ ਕੇਜਰੀਵਾਲ ਜੀ ਨਾ, ਇਹ ਨਰਿੰਦਰ ਮੋਦੀ ਜੀ ਨੇ ਇੱਕ ਗਲਤ ਪੰਗਾ ਲੈ ਲਿਆ, ਇੱਥੋਂ ਉਹ ਬਹੁਤ ਤਕੜੇ ਲੈਵਲ ਤੇ ਬਾਹਰ ਨਿਕਲਣਗੇ। ਉਹ ਕਹਿੰਦੇ ਨੇ ਨਾ, ਨਾ ਰੱਬ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਤਾਂ ਮੱਤ ਮਾਰਦਾ। ਇਹ ਮੋਦੀ ਦੀ ਮੱਤ ਮਾਰਤੀ।
ਜਿਹੜੇ ਲੋਕਾਂ ਨੂੰ ਇਹ 35 35 30 30 ਲੱਖ ਕਰੋੜ ਰੁਪਈਆ ਦੇ ਕੇ ਪਾਰਟੀਆਂ ਦੇ ਵਿੱਚ ਅੱਜ ਸ਼ਾਮਲ ਕਰ ਰਹੇ ਨੇ, ਜਿਹੜਾ ਉਹ ਪੈਸਾ ਦਿੱਤਾ ਜਾਂਦਾ ਉਹਦਾ ਹਿਸਾਬ ਕਿਤਾਬ ਲੈਣ ਵਾਲੀ ਈਡੀ ਕਿੱਥੇ ਜਾਂਦੀ ਹੈ ਜੀ? ਮੋਦੀ ਦਾ ਸਭ ਤੋਂ ਵੱਡਾ ਡਰ ਜਿਹੜਾ ਕੇਜਰੀਵਾਲ, ਅੱਜ ਉਹਨੂੰ ਜੇਲ੍ਹਾਂ ਦੇ ਵਿੱਚ ਡੱਕਣ ਨਹੀਂ ਲੱਗਿਆ ਹੈ, ਅੱਜ ਉਹਦੀ ਸੋਚ ਨੂੰ ਡੱਕਣ ਲੱਗਿਆ ਹੈ ਮੋਦੀ। ਜਿਹੜੇ ਕਰਪਟ ਬੰਦੇ ਹੁੰਦੇ ਨੇ ਉਹਨਾਂ ਦੇ ਮਗਰ 10 ਬੰਦੇ ਵੀ ਨਹੀਂ ਜਾਂਦੇ। ਅੱਜ ਜਿਹੜਾ ਬੰਦਾ ਜਿਹਦੀ ਸੋਚ ਨਾਲ ਅੱਜ ਪੂਰਾ ਪੰਜਾਬ ਬਦਲਿਆ, ਪੂਰਾ ਦਿੱਲੀ ਬਦਲਿਆ, ਪੂਰਾ ਦੇਸ਼ ਬਦਲਣਾ ਹਜੇ ਉਸ ਬੰਦੇ ਨੇ, ਜਿਹਦੀ ਸੋਚ ਨਾਲ ਅੱਜ ਉਹਦੇ ਮਗਰ ਲੱਖਾਂ ਕਰੋੜਾਂ ਦਾ ਇਕੱਠ ਹੋਣ ਲੱਗਿਆ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਤੋਂ ਬਾਅਦ 6 ਦਿਨਾਂ ਦਾ ਰਿਮਾਂਡ ਲਿਆ ਗਿਆ। ਉਸ ਤੋਂ ਬਾਅਦ ਰਿਮਾਂਡ 'ਚ ਵਾਧਾ ਹੋਇਆ, 1 ਅਪ੍ਰੈਲ ਤੱਕ ਰਿਮਾਂਡ ਹੋ ਚੁੱਕਿਆ ਕੇਜਰੀਵਾਲ ਦਾ। ਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਆਗੂ ਨੇ, ਸੀਐਮ ਭਗਵੰਤ ਮਾਨ ਨੇ, ਲਗਾਤਾਰ ਬਿਆਨ ਆ ਰਹੇ ਨੇ ਕਿ ਜੇ ਗੱਲਬਾਤ ਕਰੀਏ ਤਾਂ ਬੀਜੇਪੀ ਧੱਕਾ ਕਰ ਰਹੀ ਹੈ। ਇੱਥੋਂ ਤੱਕ ਕਹਿ ਰਹੇ ਨੇ ਕਿ ਸ਼ਰੇਆਮ ਆਮ ਆਦਮੀ ਪਾਰਟੀ ਦੇ ਆਗੂਆਂ ਨਾਲ, ਵਰਕਰਾਂ ਨਾਲ, ਲੀਡਰਾਂ ਨਾਲ ਧੱਕੇਸ਼ਾਹੀ ਹੋ ਰਹੀ ਆ। ਤੇ ਉਸ ਤੋਂ ਬਾਅਦ ਇੱਕ ਵੱਡੀ ਮਹਾ ਰੈਲੀ ਕਰ ਰਹੀ ਆ ਆਮ ਆਦਮੀ ਪਾਰਟੀ, ਜੋ 31 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਹੋਣੀ ਹੈ। ਸੋ ਵੱਡਾ ਇਕੱਠ ਹੋਣਾ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਅਤੇ ਲਗਾਤਾਰ ਇਹ ਵੀ ਜਾਣਕਾਰੀ ਦਈਏ ਕਿ ਇੰਡੀਆ ਗਰੁੱਪ ਦੇ ਜਿਹੜੇ ਵੱਡੇ ਆਗੂ ਨੇ ਉਹ ਵੀ ਪਹੁੰਚ ਰਹੇ ਨੇ, ਰਾਹੁਲ ਗਾਂਧੀ ਪਹੁੰਚ ਰਹੇ ਨੇ, ਅਖਿਲੇਸ਼ ਯਾਦਵ ਪਹੁੰਚ ਰਹੇ ਨੇ। ਸੋ ਵੱਡਾ ਇਕੱਠ ਕਰਨਗੇ ਦਿੱਲੀ ਵਿਖੇ।
ਆਮ ਆਦਮੀ ਪਾਰਟੀ ਦੇ ਪੂਰੇ ਪੰਜਾਬ ਦੇ ਵਿੱਚੋਂ ਐਮਐਲਏਜ਼, ਵਰਕਰ ਵੀ ਪਹੁੰਚਣਗੇ ਦਿੱਲੀ ਵਿਖੇ। ਸੋ ਹਲਕਾ ਸੰਗਰੂਰ ਚ ਮੌਜੂਦ ਹਾਂ। ਹਲਕਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਐਮਐਲਏ ਨੇ, ਹਲਕਾ ਨਾਭਾ ਤੋਂ ਗੁਰਦੇਵ ਸਿੰਘ ਦੇਵਮਾਨ ਐਮਐਲਏ ਨੇ, ਜੋ ਲਗਾਤਾਰ ਤਿਆਰੀਆਂ ਕਰ ਰਹੇ ਨੇ ਕਿ ਅਸੀਂ ਦਿੱਲੀ ਨੂੰ ਕੂਚ ਕਰਨਾ, ਦਿੱਲੀ ਵੱਲ ਜਾਵਾਂਗੇ ਅਤੇ ਰਾਮਲੀਲਾ ਮੈਦਾਨ 'ਚ ਵੱਡਾ ਪ੍ਰਦਰਸ਼ਨ ਕਰਾਂਗੇ। ਸੋ ਗੱਲਬਾਤ ਕਰਨ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਫੌਜੀ ਆਲੋਅਰਖ ਮੌਜੂਦ ਨੇ। ਆਲੋਅਰਖ ਸਾਹਿਬ, ਪਹੁੰਚ ਰਹੇ ਹੋ ਫਿਰ, ਦਿੱਲੀ ਨੂੰ ਜਾ ਰਹੇ ਹੋ, ਕੀ ਤਿਆਰੀਆਂ ਨੇ ਹੁਣ ਤੁਹਾਡੀਆਂ?
ਬਿਲਕੁਲ ਜੀ, ਬੜੇ ਜੋਰਾਂ ਸ਼ੋਰਾਂ ਨਾਲ ਜਾ ਰਹੇ ਹਾਂ। ਪਹਿਲਾਂ ਸਾਡਾ ਇਕੱਠ ਇੱਥੇ ਭਵਾਨੀਗੜ੍ਹ ਲੈਵਲ ਤੇ ਹੈ। ਸਾਰੇ ਵਰਕਰ ਇੱਥੋਂ ਇਕੱਠੇ ਹੋ ਕੇ ਵੱਡੀ ਗਿਣਤੀ ਦੇ ਵਿੱਚ ਮਹਿਲਾ ਚੌਂਕ ਇਕੱਠੇ ਹੋਵਾਂਗੇ। ਉੱਥੋਂ ਸਾਡੇ ਐਮਐਲਏ ਸਾਹਿਬ ਅਗਵਾਈ ਕਰਕੇ ਅਸੀਂ ਸਾਰੇ ਦਿੱਲੀ ਨੂੰ ਕੂਚ ਕਰਾਂਗੇ।
ਠੀਕ ਹੈ, ਕਿੰਨਾ ਕੁ ਇਕੱਠ ਕਿੰਨਾ ਕੁ ਲੱਗਦਾ, ਕਿੰਨਾ ਕੁ ਅਨੁਮਾਨ ਆ ਕਿ ਪੂਰਾ ਪੰਜਾਬ, ਪੰਜਾਬ ਦੇ ਸਾਰੇ ਵਰਕਰ, ਆਗੂ ਆਮ ਆਦਮੀ ਪਾਰਟੀ ਦੇ, ਪੂਰਾ ਸਾਰਾ ਪੰਜਾਬ ਦਾ ਹਜੂਮ ਉੱਥੇ ਪਹੁੰਚੇਗਾ, ਬਾਕੀ ਹੋਰ ਵੀ ਆਗੂ ਉੱਥੇ ਪਹੁੰਚਣਗੇ?
ਦੇਖੋ, ਇਕੱਠ ਤਾਂ ਸਾਡੇ ਅੱਜ ਜਿਹੜਾ ਇਹਨਾਂ ਨੇ ਗ੍ਰਿਫਤਾਰੀ ਕੀਤੀ ਹੋਈ ਹੈ, ਪਹਿਲਾਂ ਤਾਂ ਇੱਕ ਸਾਲ ਹੋ ਗਿਆ ਲਗਾਤਾਰ ਸਾਡੀ ਪਾਰਟੀ ਦੇ ਪਿੱਛੇ ਪਏ ਨੂੰ ਨਰਿੰਦਰ ਮੋਦੀ ਜੀ ਨੂੰ। ਮੈਂ ਇਕੱਠ ਦੀ ਤਾਂ ਗੱਲ ਤੁਹਾਨੂੰ ਇਹ ਕਹਿਣਾ ਵੀ ਨਰਿੰਦਰ ਮੋਦੀ ਹੁਣ ਤਕੜਾ ਹੋ ਜੇ ਸਾਂਭਣ ਦੇ ਲਈ ਦਿੱਲੀ ਐਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ, ਐਡਾ ਵੱਡਾ ਇਕੱਠ ਹੋਣ ਜਾ ਰਿਹਾ ਹੈ ਕਿ ਨਰਿੰਦਰ ਮੋਦੀ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਕਿ ਇੱਕ ਇਮਾਨਦਾਰ ਬੰਦੇ ਨੂੰ ਕਿਵੇਂ, ਕਿਉਂ ਤੰਗ ਕੀਤਾ ਜਾਂਦਾ, ਕਿਉਂ ਪਰੇਸ਼ਾਨ ਕੀਤਾ ਜਾਂਦਾ। ਉਹਦੇ ਲਈ ਲੋਕ, ਉਹਦੇ ਵਰਕਰ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਵੱਡਾ ਇਕੱਠ ਕਰਾਂਗੇ ਦਿੱਲੀ ਦੇ ਵਿੱਚ।
ਬਿਲਕੁਲ, ਵੈਸੇ ਗੱਲਬਾਤ ਇਹ ਵੀ ਕਹੀ ਜਾਂਦੀ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਬਹੁਤ ਸੰਮਣ ਆਏ ਜੀ, 9 ਸੰਮਣ ਆਏ, 10ਵੇਂ ਸੰਮਣ 'ਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। 9 ਸੰਮਣਾਂ ਤੇ ਕਿਉਂ ਨਹੀਂ ਗਏ ਜੇ? ਕਿਉਂਕਿ ਵਿਰੋਧੀ ਵੀ ਘੇਰ ਰਹੇ ਨੇ, ਕਿਉਂਕਿ ਜੇ ਆਮ ਬੰਦੇ ਨੂੰ ਵੀ ਕੋਈ ਸੰਮਣ ਆ ਜੇ, ਉਹ ਜਵਾਬਦੇਹ ਬਣਦਾ ਵੀ ਕਾਇਦੇ ਕਾਨੂੰਨ ਨੇ ਜੀ, ਕਾਨੂੰਨ ਦੀ ਉਲੰਘਣਾ ਅਰਵਿੰਦ ਕੇਜਰੀਵਾਲ ਨੇ ਕੀਤੀ ਉਦੋਂ।
ਦੇਖੋ, ਅਰਵਿੰਦ ਕੇਜਰੀਵਾਲ ਨੇ ਕੋਈ ਉਲੰਘਣਾ ਨਹੀਂ ਕੀਤੀ। ਜਦੋਂ ਉਹ ਸੰਮਣਾ ਭੇਜਣ ਦਾ ਵੀ ਤਰੀਕਾ ਹੁੰਦਾ ਨਾ, ਸੰਮਣ ਇੱਕ ਤਾਂ ਉਹੀ ਚਿੱਠੀ ਕਰ ਦੇਣੀ, ਕਹਿ ਦੇਣਾ, ਬੋਲ ਦੇਣਾ, ਆ ਜਾਓ ਜੀ, ਮਿਲ ਜਾਓ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਮੋਦੀ ਵੇਟ ਕਰ ਰਿਹਾ ਸੀ ਚੋਣਾਂ ਦੀ, ਕੇਜਰੀਵਾਲ ਨੂੰ ਰੋਕਣ ਦੀ ਵੇਟ ਕਰ ਰਿਹਾ ਸੀ ਕਿ ਕੇਜਰੀਵਾਲ ਸਾਹਿਬ ਦੂਸਰੇ ਸਟੇਟਾਂ 'ਚ ਜਾ ਕੇ ਪ੍ਰਚਾਰ ਨਾ ਕਰ ਸਕਣ। ਉਹਨੇ ਜਾਣ ਬੁੱਝ ਕੇ ਦਿਨ ਲਿਆਂਦੇ ਨੇ, ਜਾਣ ਬੁੱਝ ਕੇ ਇੱਥੇ ਲਿਆ ਕੇ ਖੜ੍ਹਾ ਕਰਤਾ ਇਹ ਦਿਨ ਤੇ ਇੱਥੇ ਆ ਕੇ ਵੱਡਾ ਹੰਗਾਮਾ ਸ਼ੁਰੂ ਕਰਤਾ। ਸੋ ਕੋਈ ਕੇਜਰੀਵਾਲ ਜੀ ਵੱਲੋਂ ਕੋਈ ਢਿੱਲ ਨਹੀਂ ਸੀਗੀ, ਉਹ ਤਾਂ ਪਹਿਲਾਂ ਵੀ ਜਵਾਬ ਦਿੰਦੇ ਰਹੇ ਨੇ, ਉਹਨਾਂ ਨੇ ਕਦੋਂ ਨਹੀਂ ਜਵਾਬ ਦਿੱਤਾ ਹੈਗਾ। ਪਹਿਲਾਂ ਵੀ ਬਥੇਰੀ ਵਾਰੀ ਰੇਡਾਂ ਹੋਈਆਂ ਨੇ, ਉਹਨਾਂ ਦੇ ਘਰਾਂ ਚੋਂ ਕੀ ਮਿਲਿਆ? ਇੱਕ ਮਫਲਰ ਤੋਂ ਸਿਵਾਏ ਕੁਝ ਨਹੀਂ ਮਿਲਿਆ ਹੈਗਾ। ਉਹ ਸਾਡਾ ਇੱਕ ਇਮਾਨਦਾਰ ਲੀਡਰ ਹੈ, ਅਸੀਂ ਉਹਦੀ ਸੋਚ ਨਾਲ ਜੁੜੇ ਹੋਏ ਹਾਂ। ਮੋਦੀ ਤਕੜਾ ਹੋ ਜੇ।
ਬਿਲਕੁਲ, ਪਹਿਲਾਂ ਵੀ ਪ੍ਰਦਰਸ਼ਨ ਹੋਏ ਨੇ, ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸੜਕ ਰੋਕਣ ਦੀ ਕੋਸ਼ਿਸ਼ ਕੀਤੀ ਸੀ ਤਾਂ ਪੁਲਿਸ ਨੇ ਉਹਨਾਂ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਸਾਈਡ ਤੇ ਕੀਤਾ, ਧੱਕਾ ਮੁੱਕੀ ਵੀ ਹੋਈ। ਕੀ ਲੱਗਦਾ ਤੁਹਾਨੂੰ ਹੁਣ ਜਦੋਂ ਜਾਵੋਗੇ, ਜੇ ਕੋਈ ਐਵੇਂ ਦਾ ਹੁੰਦਾ ਸਿਸਟਮ, ਕੋਸ਼ਿਸ਼ ਕਰਦੀ ਆ ਪੁਲਿਸ ਕਿ ਨਹੀਂ ਰੈਲੀ ਹੋਣ ਦਿੱਤੀ ਜਾਵੇਗੀ, ਜਾਂ ਕਿਵੇਂ ਦਾ ਰਹਿਣ ਵਾਲਾ?
ਦੇਖੋ, ਸਾਨੂੰ ਇਹਨਾਂ ਅਟਕਲਾਂ ਤੋਂ ਅਸੀਂ ਭਲੀ ਭਾਂਤ ਭਲੀ ਭਾਂਤੀ ਜਾਣੂ ਹਾਂ, ਕਿਉਂਕਿ ਹੁਣ ਤਾਂ 10-12 ਸਾਲ ਹੋ ਗਏ ਸੰਘਰਸ਼ 'ਚ ਲੱਗਿਆਂ ਨੂੰ, ਇਹਨਾਂ ਰੁਕਾਵਟਾਂ ਦਾ ਜ਼ਰੂਰ ਪਤਾ ਹੈ। ਇਸੇ ਕਰਕੇ ਅਸੀਂ ਇੱਕ ਦਿਨ ਪਹਿਲਾਂ ਕੂਚ ਕਰ ਰਹੇ ਹਾਂ, ਨਹੀਂ ਤਾਂ ਇੱਥੋਂ ਦਿੱਲੀ 5-6 ਘੰਟਿਆਂ ਦੀ ਮਾਰ ਹੈ। ਸਵੇਰੇ ਵੀ ਚੱਲਦੇ 4 ਵਜੇ ਦਾ 9-10 ਵਜੇ ਨੂੰ ਪਹੁੰਚ ਜਾਂਦੇ, ਪਰ ਅਸੀਂ ਇੱਕ ਦਿਨ ਪਹਿਲਾਂ ਇਸੇ ਕਰਕੇ ਚੱਲ ਰਹੇ ਹਾਂ। ਜਿਹੋ ਜਿਹੀ ਵੀ ਔਕੜ ਰਾਹ 'ਚ ਆਊਗੀ, ਜਿਹੋ ਜਿਹੇ ਵੀ ਆਬਸਟੀਕਲ ਰਾਹ 'ਚ ਆਉਣਗੇ, ਉਹਨਾਂ ਦਾ ਸਾਹਮਣਾ ਕਰਾਂਗੇ।
ਠੀਕ ਹੈ, ਬਿਲਕੁਲ। ਕਿਵੇਂ ਲੱਗਦਾ ਜਦੋਂ ਗੱਲਬਾਤ ਇਹ ਵੀ ਆਉਂਦੀ ਹੈ ਕਿ ਪੰਜਾਬ 'ਚ ਜਿਵੇਂ ਸਰਕਾਰ ਚੱਲ ਰਹੀ ਹੈ, ਸਰਕਾਰ ਇੱਥੇ ਵੀ ਜਿਹੜੇ ਕਰਪਟ ਨੇ, ਕਰਪਟ ਲੀਡਰ ਨੇ, ਉਹਨਾਂ ਤੇ ਕਾਰਵਾਈ ਹੁੰਦੀ ਆ। ਹੁਣ ਸ਼ਰਾਬ ਘੁਟਾਲੇ ਦੀ ਗੱਲ ਹੋਈ ਸੀ ਕਿ ਇੱਕ ਕਰਪਟ ਜੇ ਕਿਤੇ ਮਤਲਬ ਗੱਲਬਾਤ ਸਾਹਮਣੇ ਆਈ ਹੈ ਤਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਪੁੱਛਗਿੱਛ ਜਾਰੀ ਆ, ਬਾਕੀ ਗੱਲ ਫੇਰ ਸਾਹਮਣੇ ਆਉਣੀ ਹੈ।
ਮਾਝਾ ਸਾਹਿਬ, ਦੇਖੋ, ਸ਼ਰਾਬ ਪਾਲਿਸੀ ਦੇ ਇੱਕ ਮੋਹਰਾ ਬਣਾ ਕੇ ਸ਼ਰਾਬ ਪਾਲਿਸੀ ਨੂੰ ਇੱਕ ਉਹਦਾ ਨਾਂ ਵਰਤ ਕੇ ਕਿ ਸ਼ਰਾਬ ਪਾਲਿਸੀ ਠੀਕ ਨਹੀਂ ਹੈਗੀ, ਇਹਦੇ 'ਚ ਵੱਡਾ ਘੁਟਾਲਾ ਹੈ। ਤੁਸੀਂ ਪੰਜਾਬ ਸਟੇਟ ਦੀ ਇਨਕਮ ਤੇ ਆ ਜਾਓ ਸ਼ਰਾਬ ਤੋਂ, ਉਹ ਇਨਕਮ ਦੁੱਗਣੀ ਹੋ ਗਈ। ਜਿਹੜੀ ਪਹਿਲਾਂ 5000 ਕਰੋੜ ਸੀ ਸ਼ਾਇਦ, ਹੁਣ 10,000 ਕਰੋੜ ਨੂੰ ਟੱਚ ਕਰ ਗਈ। ਤਾਂ ਉਹ ਪਾਲਿਸੀ ਨਾਲ ਪੰਜਾਬ ਦੇ ਲੋਕਾਂ ਦੀ, ਪੰਜਾਬ ਨੂੰ ਜਿਹੜੀ ਆਮਦਨ ਹੋਣੀ ਆ ਉਹ ਦੁੱਗਣੀ ਹੋ ਗਈ। ਉਹ ਪੈਸਾ ਸਿੱਖਿਆ ਤੇ ਖਰਚ ਹੋ ਰਿਹਾ, ਉਹ ਪੈਸਾ ਮੈਡੀਕਲ ਸਹੂਲਤਾਂ ਤੇ ਖਰਚ ਹੋ ਰਿਹਾ, ਉਹ ਪੈਸਾ ਸੜਕਾਂ ਤੇ ਖਰਚ ਹੋ ਰਿਹਾ, ਉਹ ਪੈਸਾ ਪੰਜਾਬ ਦੀ ਜਨਤਾ ਲਈ ਖਰਚ ਹੋ ਰਿਹਾ। ਤਾਂ ਉਹ ਕੀ ਪਾਲਿਸੀ ਕੀ ਮਾੜੀ ਆ? ਉਹ ਕਿੱਥੋਂ ਮਾੜੀ ਹੋ ਗਈ ਉਹ ਪਾਲਿਸੀ? ਇਹ ਸਿਰਫ ਕੁਛ ਨਹੀਂ, ਇਹ ਚਾਹੁੰਦੇ ਨੇ ਵੀ ਇਹਨਾਂ ਨੂੰ ਰੋਕਿਆ ਬਸ ਕਿਸ ਤਰ੍ਹਾਂ ਜਾਵੇ, ਉਹੋ ਜਿਹੇ ਆਨੇ ਬਹਾਨੇ ਕੱਢ ਕੇ ਕੁਛ ਨਾ ਕੁਛ ਅੱਗੇ ਲਿਆਉਂਦੇ ਨੇ।
ਨਹੀਂ, ਵੈਸੇ ਕੀ ਲੱਗਦਾ ਜਿਵੇਂ ਪਹਿਲਾਂ ਮਨੀਸ਼ ਸਿਸੋਦੀਆ, ਉਹਨਾਂ ਤੋਂ ਪੁੱਛਗਿੱਛ ਹੋਈ ਲਗਾਤਾਰ, ਉਹ ਵੀ ਹਜੇ ਅੰਦਰ ਨੇ, ਤੇ ਹੁਣ ਇਹ ਵੀ ਲੱਗ ਰਿਹਾ ਕਿ ਇਲੈਕਸ਼ਨ ਨੇੜੇ ਆ, ਕੀ ਬਣਨ ਵਾਲਾ, ਕਿਉਂਕਿ ਤੁਸੀਂ ਵੀ ਸੋਚ ਰਹੇ ਹੋ, ਤੁਹਾਡੇ ਪਾਰਟੀ ਦੇ ਆਗੂ ਵੀ ਸੋਚ ਰਹੇ ਨੇ ਕਿ ਕਿਸ ਤਰ੍ਹਾਂ ਦੇ ਰਿਜ਼ਲਟ ਆਉਣਗੇ ਆਉਣ ਵਾਲੇ ਸਮੇਂ 'ਚ।
ਦੇਖੋ, ਮਨੀਸ਼ ਸਿਸੋਦੀਆ ਜੀ ਦੀ ਗੱਲ ਕੀਤੀ ਆ ਤੁਸੀਂ, ਉਹ ਅੰਦਰ ਜ਼ਰੂਰ ਨੇ, ਉਹਨਾਂ ਤੋਂ ਸਾਬਤ ਕੀ ਹੋਇਆ? ਕੁਝ ਵੀ ਸਾਬਤ ਨਹੀਂ ਹੋਇਆ ਹੈਗਾ, ਕੁਝ ਨਹੀਂ ਨਿਕਲਿਆ ਉਹਨਾਂ ਤੋਂ। ਜਿਹੜੇ ਮੈਂ ਤਾਂ ਇੱਥੋਂ ਫਿਰ ਦੁਬਾਰਾ ਉਹੀ ਗੱਲ ਕਰਦਾ ਵੀ ਇੱਥੋਂ ਕੇਜਰੀਵਾਲ ਜੀ ਨਾ, ਇਹ ਨਰਿੰਦਰ ਮੋਦੀ ਜੀ ਨੇ ਇੱਕ ਗਲਤ ਪੰਗਾ ਲੈ ਲਿਆ, ਇੱਥੋਂ ਉਹ ਬਹੁਤ ਤਕੜੇ ਲੈਵਲ ਤੇ ਬਾਹਰ ਨਿਕਲਣਗੇ। ਕਿਉਂਕਿ ਪਹਿਲਾਂ ਕਿਤੇ ਨਾ ਕਿਤੇ ਸਾਨੂੰ ਵੀ ਆਪ ਇਹ ਲੱਗਦਾ ਸੀ ਵੀ ਹੌਲੀ ਹੌਲੀ ਅਸੀਂ ਥੋੜ੍ਹੀਆਂ ਥੋੜ੍ਹੀਆਂ ਸਟੇਟਾਂ, ਇੱਕ ਦੋ ਸਟੇਟਾਂ ਜਿੱਤ ਕੇ ਸ਼ਾਇਦ ਸਾਨੂੰ ਸਮਾਂ ਲੱਗ ਜੂਗਾ ਅੱਗੇ ਵਧਣ ਲਈ, ਪਰ ਜਿਹੜੀ ਇਹ ਮੋਦੀ, ਉਹ ਕਹਿੰਦੇ ਨੇ ਨਾ ਰੱਬ ਲੱਤ ਘਸੁੰਨ ਮਾਰਦਾ ਨਾ ਲੱਤ ਮਾਰਦਾ, ਜਦੋਂ ਮਾਰਦਾ ਤਾਂ ਮੱਤ ਮਾਰਦਾ। ਇਹ ਮੋਦੀ ਦੀ ਮੱਤ ਮਾਰਤੀ ਔਰ ਇਹ ਕਿੰਨੀ ਜਲਦੀ ਇਹ ਹਵਾ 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 'ਚ ਫੈਲੂਗੀ ਅੱਗ ਵਾਂਗੂ, ਇਹ ਤੁਹਾਨੂੰ ਰਿਜ਼ਲਟ ਮਿਲ ਜਾਣਗੇ ਇੱਕ ਮਹੀਨੇ ਦੇ ਅੰਦਰ ਅੰਦਰ। ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ, ਵਰਲਡ ਦੇ ਵਿੱਚ ਇਹ ਗੱਲਾਂ ਹੋਣ ਲੱਗੀਆਂ ਵੀ ਇੱਕ ਮੌਜੂਦਾ ਮੁੱਖ ਮੰਤਰੀ ਨੂੰ, ਇੱਕ ਚੁਣੇ ਹੋਏ ਲੋਕਾਂ ਦੇ ਮੁੱਖ ਮੰਤਰੀ ਨੂੰ ਕਿਵੇਂ ਗ੍ਰਿਫਤਾਰ ਕਰਕੇ ਅੰਦਰ ਰੱਖਿਆ ਜਾ ਸਕਦਾ। ਇਹ ਅੱਜ ਤੱਕ ਦੇ ਇਤਿਹਾਸ ਵਿੱਚ ਕਦੇ ਵੀ ਨਹੀਂ ਹੋਇਆ। ਇਹ ਲੋਕਤੰਤਰ ਦਾ ਸਭ ਤੋਂ ਵੱਡਾ ਘਾਣ ਹੈ।
ਬਿਲਕੁਲ। ਹੁਣ ਤੁਹਾਡਾ ਕਾਫਲਾ ਮਹਿਲਾ ਚੌਂਕ ਤੋਂ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਮਹਿਲਾ ਚੌਂਕ ਤੋਂ ਇਕੱਠੇ ਹੋ ਕੇ ਅੱਗੇ ਵਧੋਗੇ ਦਿੱਲੀ ਵੱਲ ਨੂੰ?
ਬਿਲਕੁਲ ਜੀ, ਆਹ ਭਵਾਨੀਗੜ੍ਹ ਵਾਲੇ ਸਾਥੀ ਖੜੇ ਨੇ, ਕੁਝ ਹੋਰ ਆ ਰਹੇ ਨੇ। ਅੱਧੇ ਘੰਟੇ 20 ਮਿੰਟ 'ਚ ਅਸੀਂ ਇੱਥੋਂ ਚੱਲਾਂਗੇ, ਉੱਥੋਂ ਸਾਡੇ ਮਹਿਲਾ ਚੌਂਕ ਐਮਐਲਏ ਸਾਹਿਬ ਪਹੁੰਚ ਰਹੇ ਨੇ, ਸੰਗਰੂਰ ਵਾਲੀ ਟੀਮ ਪਹੁੰਚ ਰਹੀ ਹੈ, ਸਾਰੇ ਉੱਥੋਂ ਇਕੱਠੇ ਹੋ ਕੇ ਅਸੀਂ ਅੱਗੇ ਦਿੱਲੀ ਨੂੰ ਵਧਾਂਗੇ ਜੀ।
ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਲਗਾਤਾਰ ਦਿੱਲੀ ਨੂੰ ਵੱਧ ਰਹੇ ਨੇ, ਅੱਜ ਦਿੱਲੀ ਨੂੰ ਜਾ ਰਹੇ ਨੇ ਕਿਉਂਕਿ 31 ਮਾਰਚ ਨੂੰ ਵੱਡਾ ਪ੍ਰਦਰਸ਼ਨ ਹੋਵੇਗਾ, ਵੱਡੀ ਉੱਥੇ ਕਿਤੇ ਨਾ ਕਿਤੇ ਪ੍ਰੋਟੈਸਟ ਹੋਵੇਗਾ। ਸੋ ਜਿਹੜੇ ਆਗੂ ਨੇ, ਕਿਉਂਕਿ ਹਲਕਾ ਸੰਗਰੂਰ ਤੋਂ ਗੱਲਬਾਤ ਕਰਾਂਗੇ ਕਿ ਨਰਿੰਦਰ ਕੌਰ ਭਰਾਜ ਉਧਰ ਸੰਗਰੂਰ ਦੇ ਆਗੂ ਨੇ, ਉਹ ਸਾਰੇ ਮਹਿਲਾਂ ਚੌਂਕ ਇੱਕ ਜਗ੍ਹਾ ਇਕੱਠੇ ਹੋਣਗੇ ਤੇ ਉਸ ਤੋਂ ਬਾਅਦ ਲਗਾਤਾਰ ਉਹਨਾਂ ਨੇ ਦਿੱਲੀ ਵੱਲ ਨੂੰ ਵਧਣਾ। ਲਵਲੀ ਜੀ ਮੌਜੂਦ ਨੇ। ਲਵਲੀ ਜੀ, ਤਿਆਰੀਆਂ ਨੇ ਫਿਰ ਦਿੱਲੀ ਮਹਾਰੈਲੀ ਤੇ ਪਹੁੰਚਣ ਲਈ?
ਬਿਲਕੁਲ ਜੀ, ਪੂਰੇ ਜੋਸ਼ ਖਰੋਸ਼ ਨਾਲ ਪੂਰੇ ਸਾਡੇ ਵਰਕਰ ਸਾਥੀ ਨੇ, ਪੂਰੀਆਂ ਸਾਡੀਆਂ ਟੀਮਾਂ ਨੇ ਜਿਹੜੀਆਂ ਅੱਜ ਪੂਰੀ ਆਮ ਆਦਮੀ ਪਾਰਟੀ, ਪੂਰੀ ਜਿਹੜੀ ਸਮੁੱਚੀ ਪੰਜਾਬ ਦੀ ਇਕਾਈ ਹੈ, ਉਹ ਅੱਜ ਦਿੱਲੀ ਕੂਚ ਕਰਨ ਦੇ ਲਈ ਤਿਆਰ ਹੈ ਜੀ। ਅੱਜ ਪੂਰੇ ਜੋਸ਼ ਖਰੋਸ਼ ਨਾਲ ਚੱਲੇ ਹਾਂ ਅਸੀਂ।
ਬਿਲਕੁਲ, ਕੀ ਲੱਗਦਾ ਵੱਡਾ ਇਕੱਠ ਹੋਣ ਵਾਲਾ, ਕਿਉਂਕਿ ਇੰਡੀਆ ਗਰੁੱਪ ਆ ਜਿਹੜਾ ਉਹ ਵੀ ਪਹੁੰਚ ਰਿਹਾ, ਰਾਹੁਲ ਗਾਂਧੀ ਪਹੁੰਚ ਰਹੇ ਨੇ, ਅਖਿਲੇਸ਼ ਯਾਦਵ ਪਹੁੰਚ ਰਹੇ ਨੇ, ਕਿ ਵੱਡਾ ਇਕੱਠ ਹੋਣਾ ਉੱਥੇ?
ਦੇਖੋ, ਤੁਸੀਂ ਇਹਨੂੰ ਕੇਜਰੀਵਾਲ ਦੀ ਰੈਲੀ ਨਾ ਕਹੋ, ਇਹਨੂੰ ਮੋਦੀ ਦਾ ਭੋਗ ਕਹੋ। ਇਹ ਇੱਕ ਉਸ ਜਿੰਨ ਦਾ, ਆਪਾਂ ਜਿਹਨੂੰ ਕਹਿ ਲਈਏ ਵੀ ਜਿਹੜਾ ਅੱਜ ਬੇਕਾਬੂ ਹੋਇਆ ਸੀ, ਉਹਨੂੰ ਕਾਬੂ ਕਰਨ ਦਾ, ਉਹਦਾ ਉਸ ਜਿੰਨ ਦਾ ਅੱਜ ਇੱਕ ਭੋਗ ਪੈਣ ਜਾ ਰਿਹਾ। ਦਿੱਲੀ ਦੀ ਰੈਲੀ ਨਾ, ਮਹਾਰੈਲੀ ਨਾ ਕਹੋ ਇਹਨੂੰ। ਇਹ ਅੱਜ ਜਿਹੜਾ ਇਕੱਠ ਉੱਥੇ ਜਿਹੜਾ ਹੋਊਗਾ ਨਾ, ਉਹ ਲੱਖਾਂ ਕਰੋੜਾਂ ਲੋਕਾਂ ਦਾ, ਉਹ ਲੋਕਾਂ ਦਾ ਹੋਊਗਾ ਜਿਹੜੇ ਅੱਜ ਕੇਜਰੀਵਾਲ ਸਾਹਿਬ ਦੀ ਇੱਕ ਸੋਚ ਤੋਂ, ਜਿਹੜੀ ਇੱਕ ਸਿੱਖਿਆ ਦੀ ਸੋਚ, ਸਿਹਤ ਸਹੂਲਤਾਂ ਦੀ ਸੋਚ, ਅੱਜ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਆਇਆ ਸੀ, ਅੱਜ ਪੰਜਾਬ ਦੇ ਵਿੱਚ ਵੱਡੇ ਵੱਡੇ ਹਸਪਤਾਲ, ਮੁਹੱਲਾ ਕਲੀਨਿਕ ਜਿਨ੍ਹਾਂ ਦੀ ਸੋਚ ਨਾਲ ਖੁੱਲੇ ਸੀ, ਅੱਜ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਲਈ ਅੱਜ ਵਰਕਰ ਸਾਥੀ ਸਾਡੇ ਜਿਹੜੇ ਦਿੱਲੀ ਕੂਚ ਕਰਨ ਲੱਗੇ ਨੇ।
ਬਿਲਕੁਲ, ਇਫੈਕਟ ਕੀ ਰਹਿਣ ਵਾਲਾ? ਵੱਡੀ ਰੈਲੀ ਤੁਸੀਂ ਕਹਿੰਦੇ ਹੋ ਕਿ ਇਕੱਠ ਬਹੁਤ ਹੋਣਾ ਵੀ ਵੱਡਾ ਹੋਊਗਾ, ਕਿਵੇਂ ਦਾ ਇਫੈਕਟ ਰਹੂਗਾ? ਵੋਟਾਂ ਤੇ ਇਫੈਕਟ ਪਊਗਾ, ਕਿਸ ਤਰ੍ਹਾਂ ਦਾ ਰਹਿਣ ਵਾਲਾ ਇਹਦੇ ਨਾਲ?
ਦੇਖੋ, ਇਫੈਕਟ ਤਾਂ ਬਿਲਕੁਲ ਪੈਣਾ ਹੈ। ਤੁਸੀਂ ਇੱਕ ਜਿਸ ਤਰ੍ਹਾਂ ਪਹਿਲਾਂ ਭਾਈ ਸਾਹਿਬ ਨੇ ਦੱਸਿਆ ਵੀ ਲੋਕਾਂ ਦੇ ਚੁਣੇ ਹੋਏ ਮੁੱਖ ਮੰਤਰੀ ਨੂੰ, ਜਿਹੜਾ ਕਿ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਹੋ ਹੀ ਨਹੀਂ ਸਕਿਆ, ਉਹਨੂੰ ਬਿਨਾਂ ਕਿਸੇ ਤੁਸੀਂ ਸਾਬਿਤ ਹੋਏ ਤੋਂ, ਦੇਖੋ ਤੁਸੀਂ ਈਡੀ ਦੇ ਸਾਹਮਣੇ ਜਿਹੜੇ ਉਹਨਾਂ ਦੇ ਬਿਆਨ ਹੋਏ ਨੇ ਕਿ 6 ਵਾਰ ਰਿਪੋਰਟ ਦੇ ਵਿੱਚ ਨਾ ਕੁਛ ਆਉਣ ਤੇ ਜਿਹੜੇ ਗਵਾਹ ਸੀ, ਉਹ ਗਵਾਹ ਵੀ 6 ਵਾਰ ਬਿਆਨ ਇਹ ਦੇ ਚੁੱਕੇ ਨੇ ਵੀ ਇਹ ਇਸ ਦੇ ਵਿੱਚ ਇਨਵੋਲਵ ਨਹੀਂ। ਧੱਕੇ ਨਾਲ 6ਵੀਂ ਤੋਂ 7ਵੀਂ ਵਾਰ ਉਹਨਾਂ ਦੇ ਬੇਟੇ ਨੂੰ ਅੰਦਰ ਕਰਕੇ, ਜਿਹੜੇ ਗਵਾਹ ਇਹਦੇ ਵਿੱਚ ਪੇਸ਼ ਹੋਏ ਨੇ, ਉਹਨਾਂ ਦੇ ਉਹਨੂੰ ਬੇਟੇ ਨੂੰ ਅੰਦਰ ਕਰਕੇ, ਉਹਨਾਂ ਦੇ ਪਰਚਾ ਦੇ ਕੇ, ਸੱਤਵੀਂ ਵਾਰ ਉਹਨਾਂ ਤੋਂ ਬਿਆਨ ਦਵਾ ਕੇ ਫਿਰ ਉਹਨਾਂ ਨੂੰ ਅੰਦਰ ਦੇਣ ਲਈ ਉਹਨਾਂ ਤੋਂ ਜਿਹੜੇ ਗਲਤ ਬਿਆਨ ਦਵਾਏ ਗਏ ਨੇ ਤੇ ਉਹਨਾਂ ਤੇ ਮੰਨ ਲਓ ਜਿਹੜੇ ਇਸ ਹਜੇ ਤੱਕ ਸਾਬਿਤ ਵੀ ਕੁਝ ਨਹੀਂ ਹੋਇਆ, ਈਡੀ ਵੱਲੋਂ ਸਾਬਿਤ ਵੀ ਕੁਝ ਨਹੀਂ ਹੋਇਆ। ਤੁਸੀਂ ਉਹਨਾਂ ਦੀ ਪੂਰੀ ਵੀਡੀਓ ਦੇਖ ਕੇ, ਸੁਣ ਕੇ ਦੇਖੋ ਤੁਸੀਂ, ਉਹਨਾਂ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਦੇ ਬਿਆਨ ਹੋਏ ਨੇ, ਉੱਥੇ ਉਹਨਾਂ ਕੋਲੋਂ ਜਵਾਬ ਵੀ ਨਹੀਂ ਦਿੱਤਾ ਗਿਆ, ਪਰ ਫਿਰ ਵੀ ਉਹਨਾਂ ਵੱਲੋਂ 4 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਮੰਗਿਆ ਗਿਆ, ਪਰ ਉਹ ਦਿੱਤਾ ਗਿਆ। ਨਿਕਲਣਾ ਫਿਰ ਵੀ ਕੁਝ ਨਹੀਂ, ਨਿਕਲਣੀ ਉਹੀ ਸੋਚ ਹੈ, ਸਿੱਖਿਆ ਦੀ ਸੋਚ ਨਿਕਲਣੀ ਹੈ, ਸਿਹਤ ਸਹੂਲਤਾਂ ਦੀ ਸੋਚ ਨਿਕਲਣੀ ਆ। ਕੇਜਰੀਵਾਲ ਦੇ ਵਿੱਚੋਂ ਜਦੋਂ ਵੀ ਤੁਸੀਂ ਕੁਝ ਲੱਭਣਾ ਚਾਹੋਗੇ ਤਾਂ ਉਹਦੇ ਵਿੱਚੋਂ ਨਿਕਲੂ ਇਹੀ ਕੁਝ।
ਬਿਲਕੁਲ, ਵੈਸੇ ਬੀਜੇਪੀ ਵੀ ਇਹੀ ਗੱਲ ਕਰ ਰਹੀ ਹੈ ਕਿ ਈਡੀ ਵੱਲੋਂ ਆਪਣੀ ਤਫਤੀਸ਼ ਜਾਰੀ ਹੈ ਜੀ, ਸਵਾਲ ਪੁੱਛੇ ਜਾ ਰਹੇ ਨੇ, ਕੋਈ ਗੱਲ ਨਹੀਂ, ਕਿਉਂਕਿ ਵੀ ਪੁੱਛਗਿੱਛ ਹੋਣੀ ਆ, ਇੱਕ ਜਿਹੜਾ ਸ਼ੱਕ ਹੋ ਰਹੀ ਆ, ਇੱਕ ਘੁਟਾਲੇ ਦੀ ਸ਼ੱਕ ਹੋ ਰਹੀ ਆ, ਕਿਉਂਕਿ ਉਹਦੇ ਸੰਬੰਧ ਵਿੱਚ ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਹਿੰਦੇ ਹੋ ਕਿ ਸਵਾਲ ਜਵਾਬ ਹੋਏ, ਕੁਝ ਨਿਕਲਿਆ ਨਹੀਂ ਹੈਗਾ, ਫਿਰ ਅੰਦਰ ਕਿਵੇਂ ਬਿਠਾ ਲਿਆ ਜੀ?
ਨੀਰਵ ਮੋਦੀ ਵਾਰੀ ਵੀ ਈਡੀ ਕਿੱਥੇ ਗਈ ਹੈ ਜੀ?
ਜਿਨ੍ਹਾਂ ਨੇ ਅਰਬਾਂ ਦੇ ਘੁਟਾਲੇ ਕੀਤੇ ਔਰ ਇਹਨਾਂ ਦੇ ਭਾਈਵਾਲ ਸੀ ਔਰ ਇਹਨਾਂ ਦੇ ਨਾਮੀ ਬੰਦੇ ਸੀ ਨੀਰਵ ਮੋਦੀ, ਉਹ ਕਿੱਥੇ ਗਏ ਜੀ? ਬਾਬਾ ਰਾਮਦੇਵ ਜੀ ਜਿਹੜਾ ਕਹਿੰਦਾ ਸੀ ਮੈਂ 2 ਨੰਬਰ ਦਾ ਪੈਸਾ ਕਢਾਊਂਗਾ, ਤੇ ਉਹ ਕਿੱਥੇ ਗਏ ਜੀ? ਉਹਨਾਂ ਵਾਰੀ ਈਡੀ ਕਿੱਥੇ ਜਾਂਦੀ ਹੈ? ਜਿਹੜੇ ਲੋਕਾਂ ਨੂੰ ਇਹ 35 35 30 30 ਲੱਖ ਕਰੋੜ ਰੁਪਈਆ ਦੇ ਕੇ ਪਾਰਟੀਆਂ ਦੇ ਵਿੱਚ ਅੱਜ ਸ਼ਾਮਲ ਕਰ ਰਹੇ ਨੇ, ਜਿਹੜਾ ਉਹ ਪੈਸਾ ਦਿੱਤਾ ਜਾਂਦਾ, ਉਹਦਾ ਹਿਸਾਬ ਕਿਤਾਬ ਲੈਣ ਵਾਰੀ ਈਡੀ ਕਿੱਥੇ ਜਾਂਦੀ ਹੈ ਜੀ? ਉਹਨਾਂ ਵਾਰੀ ਈਡੀ ਕਿੱਥੇ ਹੈ ਜਿਹੜੇ ਅੱਜ ਲੋਕਾਂ ਦੀ ਦਸ਼ਾ ਨੂੰ ਤੇ ਦਿਸ਼ਾ ਨੂੰ ਸੁਧਾਰਨ ਲੱਗੇ ਹੋਏ ਨੇ? ਅੱਜ ਦੇਸ਼ ਨੂੰ, ਅੱਜ ਪੂਰੇ ਪੰਜਾਬ ਨੂੰ, ਦਿੱਲੀ ਨੂੰ ਇੱਕ ਅਲੱਗ ਦਿਸ਼ਾ ਦੇ ਵਿੱਚ ਲੈ ਕੇ ਜਾ ਰਹੇ ਨੇ, ਜਿੱਧਰ ਨੂੰ ਜਾਣਾ ਚਾਹੀਦਾ ਸੀ ਦੇਸ਼ ਨੂੰ। ਅੱਜ ਉਸ ਚੀਜ਼ ਦਾ ਸਭ ਤੋਂ ਵੱਡਾ ਡਰ ਜਿਹੜਾ ਕੇਜਰੀਵਾਲ, ਮੋਦੀ ਦਾ ਸਭ ਤੋਂ ਵੱਡਾ ਡਰ ਜਿਹੜਾ ਕੇਜਰੀਵਾਲ, ਅੱਜ ਉਹਨੂੰ ਜੇਲ੍ਹਾਂ ਦੇ ਵਿੱਚ ਡੱਕਣ ਨਹੀਂ ਲੱਗਿਆ ਹੈ, ਅੱਜ ਉਹਦੀ ਸੋਚ ਨੂੰ ਡੱਕਣ ਲੱਗਿਆ ਹੈ ਮੋਦੀ।
ਬਿਲਕੁਲ, ਵੈਸੇ ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਜੇ ਆਪਾਂ ਸਹੀ ਆ, ਆਪਣੇ 'ਚ ਕੋਈ ਕਸੂਰ ਨਹੀਂ ਜੀ, ਕੁਝ ਗਲਤ ਨਹੀਂ ਕੀਤਾ, ਫਿਰ ਡਰਨ ਦੀ ਲੋੜ ਨਹੀਂ, ਗੱਲਬਾਤ ਕਰੋ, ਸਵਾਲਾਂ ਦੇ ਜਵਾਬ ਦਿਓ, ਕਾਨੂੰਨ ਹੈਗਾ, ਕਾਨੂੰਨ ਸਹੀ ਰਿਜ਼ਲਟ ਦਊ, ਸਹੀ ਨਤੀਜਾ ਦੇਊ।
ਮਾਝਾ ਸਾਹਿਬ, ਇੱਕ ਗੱਲ ਦੱਸੋ, ਜਿਹੜੇ ਕਰਪਟ ਬੰਦੇ ਹੁੰਦੇ ਨੇ ਉਹਨਾਂ ਦੇ ਮਗਰ 10 ਬੰਦੇ ਵੀ ਨਹੀਂ ਜਾਂਦੇ। ਅੱਜ ਜਿਹੜਾ ਬੰਦਾ ਜਿਹਦੀ ਸੋਚ ਨਾਲ ਅੱਜ ਪੂਰਾ ਪੰਜਾਬ ਬਦਲਿਆ, ਪੂਰਾ ਦਿੱਲੀ ਬਦਲਿਆ, ਪੂਰਾ ਦੇਸ਼ ਬਦਲਣਾ ਹਜੇ ਉਸ ਬੰਦੇ ਨੇ, ਜਿਹਦੀ ਸੋਚ ਨਾਲ ਅੱਜ ਉਹਦੇ ਮਗਰ ਲੱਖਾਂ ਕਰੋੜਾਂ ਦਾ ਇਕੱਠ ਹੋਣ ਲੱਗਿਆ। ਤੁਸੀਂ ਦੇਖਿਓ ਕਿ ਇਹ ਮਹਾ ਰੈਲੀ ਨਹੀਂ, ਮੈਂ ਤੁਹਾਨੂੰ ਕਿਹਾ ਵੀ ਇੱਕ ਮਹਾ ਭੋਗ ਹੈ ਜਿਹੜਾ ਬੀਜੇਪੀ ਦਾ ਪੈਣ ਜਾ ਰਿਹਾ, ਕਿਉਂਕਿ ਉਹਨਾਂ ਲੋਕਾਂ ਨੂੰ ਚੁੱਪ ਕਰਾਇਆ ਜਾਂਦਾ ਜਿਹੜੇ ਦੇਸ਼ ਲਈ ਕੁਝ ਕਰਨਾ ਚਾਹੁੰਦੇ ਨੇ, ਉਹਨਾਂ ਲੋਕਾਂ ਨੂੰ ਚੁੱਪ ਕਰਾਇਆ ਜਾਂਦਾ ਜਿਹੜੇ ਲੋਕਾਂ ਦੀ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਜਿਹੜੇ ਬਦਲਣਾ ਚਾਹੁੰਦੇ ਨੇ, ਉਹਨਾਂ ਲੋਕਾਂ ਨੂੰ ਚੁੱਪ ਕਰਾਇਆ ਜਾਂਦਾ ਜਿਹੜਾ ਇਹਨਾਂ ਦੇ ਗੁੰਡਿਆਂ ਨੂੰ, ਇਹ ਗੁੰਡੀ ਸਰਕਾਰ ਦੇ ਖਿਲਾਫ ਜਿਹੜਾ ਬੋਲਦਾ, ਉਹਨਾਂ ਲੋਕਾਂ ਨੂੰ ਚੁੱਪ ਕਰਾਇਆ ਜਾਂਦਾ।
ਬਿਲਕੁਲ, ਸੋ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਕਿਤੇ ਨਾ ਕਿਤੇ ਬਹੁਤ ਨਾਰਾਜ਼ ਨੇ ਕਿ ਧੱਕੇਸ਼ਾਹੀ ਕਰ ਰਹੀ ਹੈ ਸਰਕਾਰ, ਬੀਜੇਪੀ ਗਵਰਨਮੈਂਟ, ਅਤੇ ਮਹਾ ਰੈਲੀ, ਇੱਕ ਵੱਡੀ ਰੈਲੀ ਹੋਣ ਵਾਲੀ ਆ ਜਿਸ ਦੇ ਵਿੱਚ ਵੱਡਾ ਇਕੱਠ ਹੋਣਾ, ਆਮ ਆਦਮੀ ਪਾਰਟੀ ਇੰਡੀਆ ਗਰੁੱਪ ਦੇ ਆਗੂ ਪਹੁੰਚ ਰਹੇ ਨੇ। ਸੋ ਵੱਡਾ ਇਕੱਠ ਹੋਣਾ, ਦੇਖਣਾ ਹੋਵੇਗਾ ਕਿ ਇਸ ਰੈਲੀ ਦਾ ਇਫੈਕਟ ਚੋਣਾਂ ਤੇ ਕਿੰਨਾ ਕੁ ਪੈਂਦਾ ਹੈ ਤੇ ਅਰਵਿੰਦ ਕੇਜਰੀਵਾਲ ਬਾਹਰ ਆਉਣਗੇ ਜਾਂ ਨਹੀਂ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.